ਤੇ ਸਾਡੇ ਸਾਰੇ ਪਿੰਡ ਦਾ ਹੀ ਪੁੱਤ ਆ ਉਹ, ਸਾਰੀ ਦੁਨੀਆ ਦਾ ਵੀ ਪੁੱਤ ਆ, ਪਰ ਸਾਡੇ ਪਿੰਡ ਦਾ ਨਾਂ ਕਮਾ ਗਿਆ ਉਹ। ਸਾਡੇ ਪਿੰਡ ਦਾ ਨਾਂ ਬਹੁਤ ਉੱਚਾ ਕਰ ਗਿਆ। ਪਰ ਅੱਜ ਸਾਡੇ ਪਿੰਡ ਨੂੰ ਬਹੁਤ ਸਦਮਾ ਵਾ, ਸਾਨੂੰ ਸਾਰਿਆਂ ਨੂੰ ਬਹੁਤ ਸਦਮਾ ਵਾ। ਸਾਡਾ ਪੁੱਤ, ਸਾਡਾ ਘਰ ਖਾਲੀ ਹੋ ਗਿਆ। ਬੱਚੇ ਨਿੱਕੇ ਨਿੱਕੇ, ਕਦੋਂ ਜਵਾਨੀ ਵਾ ਆਈ ਬੱਚਿਆਂ ਤੇ। ਕੁੜੀ ਵੀ ਛੋਟੀ ਆ, ਮੁੰਡਾ ਵੀ ਛੋਟਾ ਵਾ। ਅਸੀਂ ਸਾਰਾ ਪਿੰਡ ਬਹੁਤ ਉਦਣ ਤੋਂ ਲੈ ਕੇ ਤੜਫਦੇ ਆ, ਬਹੁਤ ਤੜਫਦੇ ਆ ਵੀ ਬੱਚਾ ਸਾਡਾ ਠੀਕ ਹੋ ਕੇ ਘਰੇ ਆ ਜਾਵੇ। ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਅੱਜ ਸਾਨੂੰ ਇਹ ਗੱਲ ਸੁਣਨ ਨੂੰ ਮਿਲੀ, ਜਦੋਂ ਸਾਡੇ ਪਿੰਡ ਅਖੰਡ ਪਾਠ ਪ੍ਰਕਾਸ਼ ਸੀਗਾ, ਅੱਜ ਭੋਗ ਪਿਆ ਵਾ। ਪਰ ਭੋਗ ਤੇ ਬਾਅਦ ਚ ਪਤਾ ਲੱਗਿਆ ਕਿ ਰਾਜਵੀਰ ਸਾਡਾ ਤੁਰ ਗਿਆ ਦੁਨੀਆ ਤੇ, ਦੁਨੀਆ ਨੂੰ ਤੁਰ ਗਿਆ। ਇਦੋਂ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਸਾਡਾ ਬੱਚਾ ਅੱਜ ਸਾਡੇ ਤੋਂ ਰੱਬ ਨੇ ਖੋਹ ਲਿਆ। ਰੱਬ ਮੂਹਰੇ ਬਹੁਤ ਦੁਨੀਆ ਨੇ ਅਰਦਾਸਾਂ ਕੀਤੀਆਂ, ਬੱਚਿਆਂ ਨੇ, ਸਿਆਣਿਆਂ ਨੇ, ਸਾਰਿਆਂ ਨੇ। ਅਸੀਂ ਕਹਿੰਦੇ ਸੀ, ਰੱਬਾ ਸਾਡੀ ਜਿਹੜੀ ਜ਼ਿੰਦਗੀ ਆ ਥੋੜੀ ਥੋੜੀ ਸਾਰੀ ਰਾਜਵੀਰ ਨੂੰ ਹੀ ਲਾ ਦੇ, ਅਸੀਂ ਕਹਿੰਦੇ ਸੀਗੇ।
ਬਹੁਤ ਪੂਰੇ ਪੂਰੇ ਪੰਜਾਬ ਨੇ ਅਰਦਾਸਾਂ ਕੀਤੀਆਂ ਸੀਗੀਆਂ।
ਬਹੁਤ ਸਾਰੀ ਦੁਨੀਆ ਨੇ, ਬਾਹਰਲੇ ਲੋਕਾਂ ਨੇ ਵੀ, ਜਿੱਥੇ ਕਿਤੇ ਵੀ ਦੁਨੀਆ ਸੀ, ਸਾਰਿਆਂ ਨੇ ਅਰਦਾਸਾਂ ਕੀਤੀਆਂ। ਉਹਨੇ ਪਿੰਡ ਨੂੰ ਬਹੁਤ ਉੱਚਾ ਕਰ ਗਿਆ ਮੇਰਾ ਪੁੱਤ।
ਕਹਿੰਦੇ ਕਹਿੰਦੇ ਕੋਈ ਬੋ ਮਜਾਜ ਵੀ ਕਦੇ ਨਹੀਂ ਸੀਗੀ।
ਨਹੀਂ ਹੈ ਹੀ ਨਹੀਂ।
ਜਮਾਂ ਨਹੀਂ ਸੀ।
ਕਦੇ ਮਤਲਬ
ਬਹੁਤ ਚੰਗਾ ਪੁੱਤ ਸੀ, ਇਹੋ ਜਿਹਾ ਹੀਰਾ ਕਿਤੇ ਆਉਣਾ ਹੀ ਨਹੀਂ, ਕਸ ਕਹਿ ਨਹੀਂ ਸਕਦੇ।
ਤੁਸੀਂ ਮਾਮਾ ਆ, ਕਿ ਕਿੱਦਾਂ ਦਿਲ ਪਾੜ ਜਾਂਦਾ ਵੀ।
ਸਾਨੂੰ ਜਦੋਂ ਪਤਾ ਲੱਗਿਆ ਅਰਦਾਸ ਹੋਈ ਤੋਂ ਬਾਅਦ, ਸਾਡਾ ਤਾਂ ਸਾਰੇ ਗੁਰਦੁਆਰੇ ਦੇ ਉੱਤੇ ਸਾਰਾ ਕੁਝ ਸੁੱਟ ਗਿਆ ਵੀ ਇਹ ਕੀ ਭਾਣਾ ਵਰਤ ਗਿਆ, ਵੀ ਅਸੀਂ ਤਾਂ ਕਿੱਧਰ ਤੁਰੇ ਫਿਰਦੇ ਅਰਦਾਸਾਂ ਕਰਾਈ ਜਾਂਦੇ ਆ ਵੀ ਸਾਡਾ ਪੁੱਤ ਠੀਕ ਹੋ ਜੇ, ਸਾਡਾ ਪੁੱਤ ਠੀਕ। ਸਾਨੂੰ ਤਾਂ ਪਤਾ ਹੀ ਨਹੀਂ ਸੀ ਸਾਡੇ ਰੱਬ ਨੇ ਆਹ ਭਾਣਾ ਕਰ ਦਿੱਤਾ।
ਕਹਿੰਦੇ ਪਰਿਵਾਰ ਚ ਕੱਲਾ ਹੀ ਕੱਲਾ ਸੀਗਾ ਵੀ ਜਿਹੜਾ ਕੱਲਾ ਸੀ।
ਹਾਂਜੀ।
ਹਾਂਜੀ, ਸਾਡੇ ਪਿੰਡ ਦੀ ਸ਼ਾਨ ਸੀ ਵੀਰੇ, ਸਾਡੇ ਪਿੰਡ ਦੀ ਸ਼ਾਨ ਸੀ। ਸਾਡੇ ਪਿੰਡ ਦਾ ਬਹੁਤ ਨਾਂ ਉੱਚਾ ਕੀਤਾ। ਜਵਾਕ ਇਹੋ ਜਿਹਾ ਮਿਲਣਾ ਨਹੀਂ, ਨਾ ਹੋਇਆ ਕਿਸੇ ਨਾ ਹੋਣਾ ਲੱਗਦਾ।
ਇਹ ਮਾਵਾਂ ਆ, ਦਰਦ ਸਮਝ ਸਕਦੀਆਂ ਵੀ ਉਹ ਮਾਂ ਦਾ ਦਰਦ ਕੀ ਹੋਏਗਾ ਜਿਹਨੇ ਅੱਜ ਆਪਣਾ ਪੁੱਤ ਖੋ ਲਿਆ। ਪਰ ਕਹਿੰਦੇ ਨੇ ਵੀ ਇਸ ਦੇ ਉੱਤੇ ਜ਼ੋਰ ਨਹੀਂ ਹੈਗਾ। ਅਰਦਾਸ ਇਹੀ ਹੈ ਕਿ ਪਰਮਾਤਮਾ ਉਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਇਹ ਘਰ ਵਾ, ਇਹ ਚਾਰ ਦੀਵਾਰੀਆਂ ਜਿਹੜੀਆਂ ਸ਼ੌਂਕ ਨਾਲ ਬਣਾਈਆਂ, ਜਵੰਦੇ ਬਾਅਦ ਸੁੰਨੀਆਂ ਲੱਗਦੀਆਂ। ਬੱਚੇ ਬਹੁਤ ਛੋਟੇ ਨੇ ਜਵੰਦੇ ਦੇ, ਇੱਕ ਬੇਟਾ ਇੱਕ ਬੇਟੀ ਦੱਸੀ ਜਾ ਰਹੇ ਆ। ਬਾਪ ਪਹਿਲਾਂ ਚਲੇ ਗਿਆ। ਘਰ ਦਾ ਇੱਕੋ ਇੱਕ ਮਰਦ ਸੀ ਜਿਹੜਾ ਹੁਣ ਸਾਰੇ ਕੰਮ ਨੂੰ ਚੱਕੀ ਫਿਰਦਾ ਸੀ। ਦੁੱਖ ਤੇ ਲੱਗਦਾ ਹੈ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਗੁਰਵਿੰਦਰ ਦੇ ਨਾਲ, ਪੂਨਾ ਪਿੰਡ ਤੋਂ।